ਗਰਮੀਆਂ 'ਚ ਲੱਗਣ ਵਾਲੀਆਂ ਪਨੀਰੀਆਂ ਜੇ ਤੁਸੀਂ ਟਰੇਆਂ 'ਚ ਤਿਆਰ ਕਰਨੀਆਂ, ਅਗੇਤੀਆਂ ਤਿਆਰ ਕਰਨੀਆਂ, ਤਾਂ ਉਹਦੇ ਲਈ ਸ਼ੁਰੂਆਤ ਕਿਹੜੀ ਜਗ੍ਹਾ ਤੋਂ ਕਰਨੀ ਹੈ ਜੀ, ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਕੰਪਲੀਟ ਚਾਰ ਪੰਜ ਵੀਡੀਓ ਇਸ ਵਿਸ਼ੇ ਤੇ ਆਉਣਗੀਆਂ, ਸਾਰੀਆਂ ਦੇਖ ਲਿਓ, ਤੁਹਾਨੂੰ ਕਿਸੇ ਤਰੀਕੇ ਦੀ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਕਿਹੜੇ ਤਰੀਕੇ ਨਾਲ ਟਰੇਆਂ ਵਾਲੀਆਂ ਪਨੀਰੀਆਂ ਆਪਾਂ ਤਿਆਰ ਕਰਨੀਆਂ ਜੀ, ਉਹਦੀ ਸ਼ੁਰੂਆਤ ਕਰਨੀ ਪੈਂਦੀ ਹੈ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਤੇ ਇਹਦੀ ਜ਼ਰੂਰਤ ਕਿਉਂ ਪੈਂਦੀ ਹੈ ਜੀ। ਟਰੇਆਂ ਵਾਲੀ ਪਨੀਰੀ ਆਪਾਂ ਨੂੰ ਤਿਆਰ ਕਰਨ ਦੀ ਜ਼ਰੂਰਤ ਖਾਸ ਕਰਕੇ ਉਸ ਸਮੇਂ ਪੈਂਦੀ ਹੈ ਜਦੋਂ ਆਪਾਂ ਸਰਦੀ ਦੇ ਵਿੱਚ ਪਨੀਰੀਆਂ ਪਹਿਲਾਂ ਤਿਆਰ ਕਰਕੇ ਰੱਖ ਲੈਂਦੇ ਹਾਂ, ਤਾਂ ਗਰਮੀ ਜਦੋਂ ਸ਼ੁਰੂ ਹੁੰਦੀ ਉਸ ਵੇਲੇ ਅਸੀਂ ਬੂਟੇ ਲਾ ਦਿੰਦੇ ਹਾਂ ਕਿ ਉਹ ਜਿਹੜਾ ਸਾਡੀ ਜਿਹੜੀ ਫਸਲ ਹੈ ਉਹ ਵੀਹ ਤੋਂ ਪੱਚੀ ਦਿਨ ਜਾਂ ਇੱਕ ਮਹੀਨਾ ਅਗੇਤੀ ਹੋ ਜਾਂਦੀ ਹੈ, ਕਿਉਂਕਿ ਜਿੰਨਾ ਸਮਾਂ ਬੂਟੇ ਨੇ ਉੱਗ ਕੇ ਤਿਆਰ ਹੋਣ 'ਚ ਲੱਗਣਾ, ਉਨੇ ਚਿਰ 'ਚ ਬੂਟਾ ਬਣਿਆ ਬਣਾਇਆ ਮਿਲ ਜਾਂਦਾ। ਸ਼ੁਰੂਆਤ ਆਪਾਂ ਕਰਦੇ ਹਾਂ ਜੀ ਕੋਕੋਪੀਟ ਤੋਂ। ਕੋਕੋਪੀਟ ਤੁਸੀਂ ਇੱਧਰ ਦੇਖ ਸਕਦੇ ਹੋ, ਨਾਰੀਅਲ ਦਾ ਇਹਨੂੰ ਬੂਰਾ ਕਿਹਾ ਜਾਂਦਾ ਹੈ ਜੀ। ਇਸ ਤੋਂ ਇਹਦਾ ਜਿਹੜਾ ਬੇਸ ਮਟੀਰੀਅਲ ਹੈ, ਇਸ ਤੋਂ ਇਹਦੀ ਸ਼ੁਰੂਆਤ ਹੁੰਦੀ ਹੈ। ਹੁਣ ਕੋਕੋਪੀਟ ਜਦੋਂ ਇਸ ਰੂਪ ਦੇ ਵਿੱਚ ਵੀ ਆਉਂਦਾ, ਖੁੱਲ੍ਹਾ ਵੀ ਆਉਂਦਾ, ਵਾਸ਼ ਵੀ ਆਉਂਦਾ, ਅਨਵਾਸ਼ ਵੀ ਕਈ ਤਰੀਕੇ ਦਾ ਆਉਂਦਾ, ਪਰ ਅਸੀਂ ਅਨਵਾਸ਼ ਹੀ ਲੈਂਦੇ ਹਾਂ। ਤਾਂ ਇਹਨੂੰ ਇਸੇ ਤਰੀਕੇ ਦੇ ਡਰੰਮਾਂ ਦੇ ਵਿੱਚ ਪਾ ਕੇ ਡਰੰਮ ਦੇ ਵਿੱਚ ਤੁਸੀਂ ਇਸ ਨੂੰ ਘੱਟ ਤੋਂ ਘੱਟ ਚੌਵੀ ਘੰਟੇ ਰੱਖਣਾ ਹੈ ਜੀ। ਚੌਵੀ ਘੰਟੇ ਤੱਕ ਇਹ ਬਿਲਕੁਲ ਬੂਰੇ ਮਤਲਬ ਰੂੜੀ ਵਰਗਾ ਹੋ ਜਾਊਗਾ ਇਸ ਤਰੀਕੇ ਦਾ। ਤੁਸੀਂ ਇੱਧਰ ਦੇਖੋ, ਜਦੋਂ ਇਸ ਤਰੀਕੇ ਦਾ ਕੋਕੋਪੀਟ ਹੋ ਜਾਂਦਾ ਤਾਂ ਅਸੀਂ ਦੇਖੋ ਜੀ ਕਰੇਟ ਦੇ ਵਿੱਚ ਜਾਲੀਆਂ ਲਾਈਆਂ ਤਾਂ ਇਹ 'ਚ ਕੋਕੋਪੀਟ ਨਾਰੀਅਲ ਦਾ ਬੂਰਾ ਪਾ ਕੇ ਤੇ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਦਿੰਨੇ ਆ। ਓਨਾ ਚਿਰ ਤੱਕ ਇਹਨੂੰ ਧੋਂਦੇ ਰਹਿਣਾ ਹੈ ਜਿੰਨਾ ਚਿਰ ਤੱਕ ਇਹ 'ਚੋਂ ਸਾਫ਼ ਪਾਣੀ ਨਿਕਲਣਾ ਸ਼ੁਰੂ ਨਾ ਹੋ ਜੇ। ਜਦੋਂ ਇਹ 'ਚੋਂ ਸਾਫ਼ ਪਾਣੀ ਨਿਕਲਣਾ ਸ਼ੁਰੂ ਹੋ ਗਿਆ, ਫਿਰ ਇਸ ਨੂੰ ਇੱਕ ਦੂਜੀ ਜਗ੍ਹਾ ਤੇ ਜਾ ਕੇ ਅਸੀਂ ਡੰਪ ਕਰ ਦਿੰਦੇ ਹਾਂ। ਉੱਥੇ ਜਾ ਕੇ ਤੁਹਾਨੂੰ ਅੱਗੇ ਦਾ ਪ੍ਰੋਸੈਸ ਦਿਖਾਉਣਾ। ਤੇ ਇੱਥੇ ਜਦੋਂ ਬੂਰਾ ਲਿਆ ਕੇ ਬਾਹਰ ਕੱਢ ਦਈਦਾ ਜੀ, ਬੂਰਾ ਤੁਸੀਂ ਦੇਖੋ ਬਾਹਰ ਕੱਢਤਾ, ਥੋੜ੍ਹਾ ਜਿਹਾ ਜਦੋਂ ਸੁੱਕ ਜਾਂਦਾ ਹੈ ਨਾ ਇਹ, ਤੇ ਉਸ ਟਾਈਮ ਤੇ ਇਹਦੀ ਜਿਹੜੀ ਮਿਕਸਿੰਗ ਆ ਉਹ ਸ਼ੁਰੂ ਕਰੀਦੀ ਹੈ। ਹੁਣ ਇਹਦੇ 'ਚ ਜਿਹੜਾ ਬੇਸ ਮਟੀਰੀਅਲ ਆਪਾਂ ਨਾਰੀਅਲ ਦਾ ਬੂਰਾ ਤਾਂ ਹੋ ਗਿਆ। ਸਟੈਂਡਰਡ ਦੋ ਤਰੀਕੇ ਨੇ ਟਰੇਆਂ ਵਿੱਚ ਜਿਹੜਾ ਮੀਡੀਆ ਤਿਆਰ ਕਰਨ ਦੇ ਦੋ ਤਰੀਕੇ ਨੇ। ਪਹਿਲਾ ਤਰੀਕਾ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਦਾ ਹੈਗਾ ਜੀ, ਉਹ 'ਚ ਨਾਰੀਅਲ ਦਾ ਬੂਰਾ, ਵਰਮੀਕਲਾਈਟ, ਪਰਲਾਈਟ, ਤਿੰਨ ਚੀਜ਼ਾਂ ਚੱਲਦੀਆਂ ਨੇ। ਉਹਨਾਂ ਦੀ ਜਿਹੜੀ ਮਾਤਰਾ ਲੈਣੀ ਹੈ ਜੀ, ਤੁਸੀਂ ਕੋਈ ਬਰਤਨ ਲੈ ਲੈਣਾ, ਤਿੰਨ ਹਿੱਸੇ ਆਹ ਪਾਉਣਾ ਜੀ, ਤਿੰਨ ਬਰਤਨ ਤੁਸੀਂ ਇਹਦੇ ਭਰ ਕੇ ਪਾ ਲੈਣੇ, ਕੋਈ ਵੀ ਇੱਕ ਬਾਲਟੀ ਭਾਂਡਾ ਕੁਝ ਵੀ ਮਿਣ ਲਓ, ਤਿੰਨ ਇਹਦੇ ਭਰ ਕੇ ਪਾ ਦੇਣੇ ਆ, ਇੱਕ ਤੁਸੀਂ ਵਰਮੀਕਲਾਈਟ ਦਾ ਪਾਉਣਾ, ਇੱਕ ਤੁਸੀਂ ਪਰਲਾਈਟ ਦਾ ਪਾਉਣਾ। ਇਹ ਹੋ ਗਿਆ ਜੀ ਇੰਟਰਨੈਸ਼ਨਲ ਸਟੈਂਡਰਡ ਜਿਹੜਾ ਚੱਲਦਾ। ਆਪਣੇ ਲੋਕਲ ਪੰਜਾਬ 'ਚ ਜਾਂ ਇੰਡੀਆ 'ਚ ਇੱਕ ਹੋਰ ਫਾਰਮੂਲਾ ਵਰਤਦੇ, ਉਹ ਵੀ ਕਾਮਯਾਬ। ਦੋਵੇਂ ਫਾਰਮੂਲੇ ਫੁੱਲ ਬਟਾ ਫੁੱਲ ਕਾਮਯਾਬ ਨੇ। ਦੂਜਾ ਫਾਰਮੂਲਾ ਹੈਗਾ ਜੀ ਥ੍ਰੀ ਵਨ ਦੇ ਹਿਸਾਬ ਦੇ ਨਾਲ ਤਿੰਨ ਬਾਲਟੇ ਜਾਂ ਤਿੰਨ ਬਾਲਟੀਆਂ ਤੁਸੀਂ ਇਹਦੀਆਂ ਪਾ ਲੈਣੀਆਂ ਜੀ ਧੋਣ ਤੋਂ ਬਾਅਦ। ਇਹ ਇਸ ਤਰੀਕੇ ਦਾ ਜਿਹੜਾ ਮਟੀਰੀਅਲ ਬਣਦਾ ਉਹਦਾ ਤਿੰਨ ਬਾਲਟੀਆਂ ਇਹਦੀਆਂ ਪਾ ਲੈਣੀਆਂ, ਇੱਕ ਬਾਲਟੀ ਬਾਲਟਾ ਜੋ ਵੀ ਤੁਸੀਂ ਮਿਸ਼ਰਣ 'ਚ ਲੈਣਾ ਉਹ ਤੁਸੀਂ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਦੀ ਖਾਦ ਪਾ ਲੈਣੀ ਆ। ਇਹਨਾਂ ਦਾ ਤੁਸੀਂ ਬੇਸ ਮਟੀਰੀਅਲ ਤਿਆਰ ਕਰਕੇ ਬੇਸ ਮਟੀਰੀਅਲ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਮਿਕਸ ਕਰਕੇ ਤਾਂ ਤੁਸੀਂ ਉਸ ਤੋਂ ਬਾਅਦ ਟਰੇਆਂ ਦੇ ਵਿੱਚ ਇਹਨੂੰ ਭਰ ਸਕਦੇ ਹੋ। ਤੇ ਜਦੋਂ ਟਰੇਆਂ ਦੇ ਵਿੱਚ ਭਰਨਾ ਹੈ ਤਾਂ ਉਸ ਟਾਈਮ ਤੇ ਨਮੀ ਜ਼ਰੂਰ ਚੈੱਕ ਕਰ ਲਿਓ ਕਿ ਇਸ ਤਰੀਕੇ ਨਾਲ ਨਾ ਜਦੋਂ ਇਹਨੂੰ ਐ ਫੜ ਕੇ ਆਪਾਂ ਪੂਰਾ ਦੱਬਾਂਗੇ ਤੇ ਇਹ ਚੋਂ ਇੱਕ ਦੋ ਬੂੰਦਾਂ ਪਾਣੀ ਦੀਆਂ ਡਿੱਗਣੀਆਂ ਚਾਹੀਦੀਆਂ, ਇੰਨੀ ਕੁ ਨਮੀ ਜ਼ਰੂਰੀ। ਮੰਨ ਲਓ ਇਹ 'ਚ ਹੁਣ ਨਮੀ ਥੋੜ੍ਹੀ ਜਿਹੀ ਘੱਟ ਹੈ ਜੀ, ਤਾਂ ਇਸ 'ਚ ਨਮੀ ਆਪਾਂ ਨੂੰ ਜਦੋਂ ਆਪਾਂ ਬੀਜ ਲਾਉਣਾ, ਬੀਜ ਰੱਖਣ ਤੋਂ ਬਾਅਦ, ਲੱਗਣ ਤੋਂ ਬਾਅਦ ਇਸ 'ਚ ਆਪਾਂ ਨੂੰ ਹਲਕੀ ਜਿਹੀ ਨਮੀ ਭਰਨੀ ਪੈਣੀ ਆ। ਇਸ ਤਰੀਕੇ ਨਾਲ ਦੱਬਿਆ, ਇੱਕ ਦੋ ਬੂੰਦਾਂ ਪਾਣੀ ਦੀਆਂ ਡਿੱਗਣ, ਇੰਨੀ ਕੁ ਨਮੀ ਚਾਹੀਦੀ ਆ। ਇਹ ਨਹੀਂ ਵੀ ਬਹੁਤ ਜ਼ਿਆਦਾ ਪਾਣੀ ਡਿੱਗੇ ਤੇ ਬਹੁਤ ਘੱਟ ਵੀ ਨਹੀਂ ਚਾਹੀਦਾ, ਬਹੁਤ ਜ਼ਿਆਦਾ ਵੀ ਨਹੀਂ ਚਾਹੀਦਾ। ਇਹ ਹੋ ਗਿਆ ਜੀ ਟਰੇਆਂ ਵਾਲੀ ਪਨੀਰੀ ਤਿਆਰ ਕਰਨ ਦਾ ਬੇਸ ਮਟੀਰੀਅਲ। ਇਸ ਤੋਂ ਬਾਅਦ ਆਪਾਂ ਟਰੇਆਂ ਵਾਲੀ ਪਨੀਰੀ 'ਚ ਸੀਡ ਕਿਵੇਂ ਲਾਉਣਾ ਹੈ ਜੀ, ਉਹਦਾ ਸੈਟਅਪ ਕਿਵੇਂ ਬਣਾਉਣਾ, ਇਹਦੇ ਬਾਰੇ ਆਪਾਂ ਜਲਦੀ ਤੁਹਾਡੇ ਨਾਲ ਇੱਕ ਹੋਰ ਵੀਡੀਓ ਸਾਂਝੀ ਕਰਾਂਗੇ। ਜੇ ਤਾਂ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਕਿਸੇ ਵੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਖਰੀਦਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਫਾਰਮ ਦਾ ਨੰਬਰ ਸਕਰੀਨ ਦੇ ਉੱਤੇ ਆ ਰਿਹਾ ਹੈ। ਇਸ ਸੰਬੰਧ ਦੇ ਵਿੱਚ ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਰੂਪ 'ਚ ਜ਼ਰੂਰ ਦੱਸਿਓ ਜਾਂ ਪੁੱਛਿਓ, ਆਪਾਂ ਉਸ ਤੇ ਵੀਡੀਓ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।